ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਅੱਜ ਸੀਗਾ ਸੰਗਰਾਂਦ ਦਾ ਸ਼ੁਭ ਦਿਹਾੜਾ ਤੇ ਆਪਾਂ ਨਹਾ ਧੋ ਕੇ ਕੱਪੜੇ ਪਾ ਕੇ ਤੇ ਆਪਾਂ ਚੱਲ ਗਏ ਗੁਰੂ ਘਰ, ਤੇ ਗੁਰੂ ਘਰ ਹੋ ਰਹੀ ਸੀ ਅਰਦਾਸ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਸਾਉਣ ਮਹੀਨੇ ਦੀ ਸ਼ੁਰੂਆਤ ਜਿਹੜੀ ਹੋਈ ਹੈ, ਮਹਾਰਾਜ ਕਿਰਪਾ ਕਰੇ। ਉਸ ਤੋਂ ਬਾਅਦ ਆਪਾਂ ਚੱਲ ਗਏ ਗੁਰਦੁਆਰਾ ਸਾਹਿਬ ਦੀ ਛੱਤ ਤੇ, ਕਿਉਂਕਿ ਬ੍ਰੈਡ ਪਕੌੜਿਆਂ ਦਾ ਲੰਗਰ ਸੰਗਤ ਲਈ ਬਿਲਕੁਲ ਤਿਆਰ, ਚਾਹ ਪਾਣੀ ਤੇ ਬ੍ਰੈਡ ਪਕੌੜੇ। ਸਵੇਰੇ ਸਵੇਰੇ ਜਿਹੜਾ ਇਹ ਲੰਗਰ ਗੁਰਦੁਆਰਾ ਸਾਹਿਬ ਵੱਲੋਂ ਸੰਗਤ ਨੂੰ ਛਕਾਇਆ ਜਾਂਦਾ। ਤੇ ਹਲਵਾਈਆਂ ਦੇ ਨਿਆਣੇ, ਇਹ ਮੁੰਡਾ ਹਲਵਾਈ ਦਾ, ਇਹ ਬਾਹਰੋਂ ਆਇਆ ਜੀ। ਤੇ ਸੰਗਤ ਤੇ ਬ੍ਰੈਡ ਪਕੌੜਿਆਂ ਦੀ ਹੋ ਗਈ ਸਮਾਪਤੀ। ਸੰਗਤ ਨੂੰ ਪੂਰੇ ਛਕਾ ਕੇ ਤੇ ਸੰਗਤ ਨੂੰ ਆਪਣੇ ਆਪਣੇ ਚੱਲ ਗਈ ਘਰੇ, ਤੇ ਆਪਾਂ ਵੀ ਨਹਾ ਧੋ ਕੇ ਘਰੋਂ ਤਿਆਰ ਹੋ ਕੇ ਤੇ ਆਪਾਂ ਵੀ ਚੱਲੇ ਆਪਣੇ ਕੰਮ ਤੇ। ਘਰ ਦਾ ਕੰਮ ਨਜਰ ਨਿਬੇੜ ਲਿਆ ਸੀ ਜਦੋਂ ਮੈਂ ਘਰੇ ਪਹੁੰਚਿਆ ਘਰ ਵਾਲੀ ਨੇ, ਤੇ ਉਹ ਰੈਡੀ ਸੀ, ਤੇ ਆਪਾਂ ਪੱਗ ਬੰਨੀ ਤੇ ਆਪਾਂ ਵੀ ਤੁਰ ਪਏ ਜੀ ਪ੍ਰੀ ਟਰੈਵਲ banga ਕੰਮ ਦੇ ਲਈ। ਤੇ ਆਪਾਂ ਪਹੁੰਚ ਗਏ ਜੀ ਜੋਬ ਤੇ। ਜੋਬ ਪਹੁੰਚ ਕੇ ਤੇ ਆਪਾਂ ਨੂੰ ਫੋਨ ਆ ਗਿਆ, ਭਾਈ ਅੱਜ ਲਾਇਸੈਂਸ ਬਣਾਉਣ ਜਾਓ ਤੁਸੀਂ ਆਪਣੀ, ਤੁਹਾਡੀ ਫੋਟੋ ਆ। ਆਪਾਂ ਪਹੁੰਚਣਾ ਸੀਗਾ ਬੰਗਿਆਂ, ਉਹ ਬੰਗਿਆਂ ਤੋਂ ਆਪਾਂ ਜਾਣਾ ਸੀਗਾ nawanshahr, ਤੇ ਆਪਾਂ ਮੋਟਰਸਾਈਕਲ ਚੱਕਿਆ ਤੇ ਆਪਾਂ ਪਹੁੰਚਣਾ ਸੀ nawanshahr ਡੀ ਟੀ ਓ ਦਫ਼ਤਰ, ਜੋ ਕਿ ਹੈਗਾ ਬੱਸ ਅੱਡੇ ਦੇ ਬਿਲਕੁਲ ਸਾਹਮਣੇ। ਤੇ ਆਪਾਂ ਗੁਰਦੁਆਰਾ ਚਰਨ ਕਮਲ ਸਾਹਿਬ ਝੁਕਾਇਆ ਸੀਸ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਮੱਥਾ ਟੇਕ ਕੇ, ਤੇ ਆਪਾਂ ਪਹੁੰਚ ਗਏ ਜੀ nawanshahr ਡੀ ਟੀ ਓ ਦਫ਼ਤਰ, ਜਿੱਥੇ ਹੋਣੀ ਸੀ ਆਪਣੀ ਫੋਟੋ। ਅੱਡੇ ਦੇ ਵਿੱਚ ਬਹੁਤ ਬਹੁਤ ਜਾਮਣ ਅੱਡੇ ਕਿਉਂਕਿ ਗੰਦ ਪਿਆ ਹੋਇਆ ਸੀਗਾ। ਤੇ ਆਪਾਂ ਪਹੁੰਚ ਗਏ ਜੀ ਵਾਪਸੀ। ਆਪਣੇ ਮਿੱਤਰਾਂ ਨੇ ਲਾਇਆ ਵਾ ਜੀ ਸ਼ਰਦਾਈ ਦਾ ਕਾਊਂਟਰ, ਖਾਲਸਾ ਠੰਡੀ ਮਿੱਠੀ ਰਗੜਾ ਸ਼ਰਦਾਈ। ਘੈਂਟ ਭਰਾ ਆਪਣਾ ਭਿੰਦਾ, ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਹੋਇਆ ਆਪਣੇ ਹਿਆਲੇ ਤੋਂ ਨੇ, ਇਹ ਭੌਰਾ ਟਰੈਲੀ ਵਰਕਸ ਦੇ ਬਿਲਕੁਲ ਸਾਹਮਣੇ ਤੁਹਾਨੂੰ ਠੰਡੀ ਸ਼ਰਦਾਈ ਜਿਹੜੀ ਮਿਲੂਗੀ। ਬੰਗਿਆਂ ਤੋਂ nawanshahr ਰੋਡ ਜਿਹੜਾ ਫਾਟਕ ਤੋਂ ਥੋੜ੍ਹਾ ਜਿਹਾ ਪਿੱਛੇ ਭੌਰਾ ਟਰੈਲੀ ਟਰੈਲੀ ਵਰਕਸ਼ਾਪ। ਤੇ ਬਾਈ ਉਹਨਾਂ ਨੇ ਬਹੁਤ ਵਧੀਆ ਸੈਟਅਪ ਨਾਲ ਗੁਰਮੁਖੀ ਲਿਪੀ ਤੇ ਸ਼ਰਦਾਈ ਛਕਣ ਵਾਲਿਆਂ ਨੂੰ ਵੀ, ਜਿਹੜੇ ਛਕਣ ਵਾਲਿਆਂ ਦੀ ਭੀੜ ਮੇਰੇ ਬੈਠੇ ਬੈਠੇ ਹੀ ਚੰਗੀ, ਸ਼ਰਦਾਈ ਛਕਣ ਵਾਲਿਆਂ ਦੀ ਬਹੁਤ ਜ਼ਿਆਦਾ ਭੀੜ ਤੇ ਵਧੀਆ ਇਹਨਾਂ ਨੇ ਸੈਟਅਪ ਲਗਾਇਆ ਹੋਇਆ। ਸਾਰਿਆਂ ਨੂੰ ਬੇਨਤੀ ਹੈ ਜ਼ਰੂਰ ਛਕੋ। ਤੇ ਆਪਾਂ ਪਹੁੰਚ ਗਏ ਦੁਬਾਰਾ ਪ੍ਰੀ ਟਰੈਵਲ, ਤੇ ਚਾਚਾ ਜੀ ਵੀ ਪਹੁੰਚੇ ਹੋਏ ਸੀ, ਤੇ ਥੋੜ੍ਹੀ ਜਿਹੀ ਬਣਾਈ ਵੀਡੀਓ, ਤੇ ਫਿਰ ਆਪਾਂ ਚੱਲ ਗਏ ਸ਼ਹਿਰ ਨੂੰ। ਸ਼ਹਿਰੋਂ ਲੈਣਾ ਥੋੜ੍ਹਾ ਜਿਹਾ ਸਮਾਨ, ਤਾਂ ਦੇਖਿਆ ਸ਼ਹਿਰ ਦਾ ਮਾਹੌਲ ਪੂਰਾ ਭਖਿਆ ਹੋਇਆ ਸੀਗਾ। ਤੇ ਘਰ ਵਾਲੀ ਨਾਲ ਲਈ ਦਵਾਈ ਡਾਕਟਰ ਰਸ਼ਨੀ ਔਰ ਡਾਕਟਰ ਹਰਪ੍ਰੀਤ ਸਿੰਘ ਹੈਪੀ ਪਹੁੰਚਿਆ ਭਾਈ, ਇਹ ਹੈ ਜੀ ਡਾਕਟਰ ਝਿੱਕੇ ਤੋਂ। ਤੇ ਆਪਾਂ ਪਹੁੰਚ ਗਏ ਜੀ ਉੱਚੇ, ਦਵਾਈ ਦੇਣ ਜਾਣਾ ਸੀਗਾ ਉੱਚੇ, ਤੇ ਮੌਲੇ ਹੋਣੀ ਪਏ ਆਰਾਮ ਨਾਲ ਗੋਡਾ ਤੜਾ ਕੇ, ਵਧੀਆ ਹੁਣ ਆਰਾਮ ਆ ਰਿਹਾ ਪੁੱਤਰ, ਬਹੁਤ ਵਧੀਆ ਬਹੁਤ ਵਧੀਆ। ਚਲੋ ਜੀ ਚੱਲ ਬੀਬੀ ਪੱਠੇ ਲੈ ਆਈਏ। ਪੱਠੇ ਲੈਣ ਪਹੁੰਚ ਗਿਆ, ਲੈ ਵੀ ਵੱਢ ਪੱਠੇ, ਦਾੜੀ ਦੇ ਚਿੱਟੇ ਵਾਲ, ਕਿਆ ਬਾਤ ਹੈ। ਛਿੰਦੋ ਲੱਗੀ ਪੱਠੇ ਵੱਢਣ, ਪੂਰਾ ਗੁੱਜਰਨੀ ਵਾਲਾ ਹਾਲ ਹੋਇਆ ਪਿਆ, ਕੀ ਕਰੀਏ ਹੁਣ ਗੁੱਜਰਾਂ ਵਾਲਾ ਹਾਲ। ਲਓ ਜੀ ਵੱਢ ਕੇ ਪੱਠੇ ਤੇ ਬਿਠਾ ਲਈ ਮੋਟਰਾਂ ਦੇ ਪਿੱਛੇ, ਚੱਲ ਮੈਂ ਕਿਹਾ ਲਟਕ ਕੇ ਚੱਲ ਘਰ ਨੂੰ ਹੁਣ ਕਿੱਦਾਂ।
ਆਂਦਾ ਸਵਾਦ ਆਂਦੀ ਨੇ ਕਰਾਤਾ ਛੇ ਸੌ ਰੁਪਏ ਦਾ ਕੁੰਡਾ, ਦੋ ਲੈ ਲਏ ਸੂਟ। ਲਓ ਜੀ, ਦੋ ਦਿਨਾਂ ਦੇ ਪੱਠੇ ਨਹੀਂ ਵੱਢੇ ਤੇ ਛੇ ਸੌ ਰੁਪਏ ਦਾ ਕੁੰਡਾ, ਛੇ ਸੌ ਛੇ ਦੂਣੀ ਬਾਰਾਂ ਸੌ ਦਾ ਕੁੰਡਾ ਹੋ ਗਿਆ ਵਾ। ਆਰਾਮ ਨਾਲ ਹੁਣ ਘਰੇ ਬਹਿ ਜਾਓ ਟਿਕ ਕੇ ਤੇ ਵਾਹਿਗੁਰੂ ਵਾਹਿਗੁਰੂ ਕਰੋ, ਜਨਾਨੀਆਂ ਤੋਂ ਬਚੋ ਜਿੰਨਾ ਬਚੋ। ਇੱਧਰ ਅਮਨ ਹੋਣੀ ਕੁੱਤਾ ਘੁਮਾਉਣ ਆ ਗਏ। ਲਓ ਜੀ, ਇਹ ਆ ਗਏ ਜੀ ਕੁੱਤਾ ਘੁਮਾਉਣ ਨੂੰ। ਸਾਡੀ ਗਲੀ ਦੇ ਵਿੱਚ ਮੁੱਛਾਂ ਚਾੜੀ ਜਾਂਦੇ ਆ। ਉਹ ਭਰਾਵਾ ਇਹਨੂੰ ਲੈ ਜਾਓ ਘਰ ਨੂੰ। ਚੋਰਾਂ ਨੂੰ ਇਹਨੇ ਕੀ ਫੜਨਾ, ਉੱਧਰ ਡਰੀ ਜਾਂਦਾ ਦਬਕਾ ਮਾਰੇ। ਤੇ ਤੇ ਆਪਾਂ ਪਹੁੰਚ ਗਏ ਗੁਰੂ ਘਰੇ। ਸੰਗਰਾਂਦ ਦਾ ਸੀਗਾ ਦਿਹਾੜਾ ਤੇ ਮੱਥਾ ਟੇਕ ਕੇ ਤੇ ਜੋਤ ਕਰਕੇ ਤੇ ਆਪਾਂ ਆ ਗਏ ਘਰੇ ਤੇ ਆ ਕੇ ਬਣਾਈ ਦਾਲ ਨੂੰ ਲਾਇਆ ਤੜਕਾ ਤੇ ਨਾਲ ਬਣਾਈ ਮੱਕੀ ਦੀ ਰੋਟੀ ਤੇ ਏਸੀ ਲਾ ਕੇ ਤੇ ਆਪਾਂ ਘੁੱਗੀ 'ਚ ਸੌਂ ਗਏ। ਸਾਨੂੰ ਨਹੀਂ ਪਤਾ ਲੱਗਾ ਕਦੋਂ ਸਵੇਰਾ ਹੋ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।